ਓ ਬਾਬਾ, ਤੂੰ ਇੱਥੇ ਬੈਠਾ ਵਾ ਯਾਰ, ਸਾਨਾ ਵੀ ਕਰਾ ਦੇ ਸਹੇਲੀ ਸੈੱਟ।
ਯਾਰ, ਸਿਰ ਨਾ ਖਾ, ਅਸੀਂ ਨਹੀਂ ਕਰਾਉਣੀ।
ਇੱਕ ਵਾਰੀ ਫੇਰ ਕਹਿ, ਨਹੀਂ ਕਰਾਉਣੀ?
ਨਹੀਂ ਕਰਾਉਣੀ।
ਏਦਾਂ ਨਾ ਕਹਿ ਯਾਰ ਬੁੱਗਿਆ, ਉੱਠ ਪਾ, ਕਰਾ ਦੇ ਤਾਂ ਸਾਨਾ ਵੀ। ਹੈਲੋ ਬੱਬੀ। ਓ ਬਾਬਾ, ਜਿਹੜੀ ਤੇਰੀ ਓਦਣ ਸਹੇਲੀ ਦੇ ਨਾਲ ਆਈ ਸੀ, ਉਹਨਾਂ ਹੀ ਕਰਾ ਦੇ।
ਉਹ ਤਾਂ ਛੋਟੀ ਆ ਹੱਲੇ।
ਤੇ ਮੈਂ ਬਹੁਤ ਰੱਬ ਨਾਲ ਲੱਗਣ ਡਿਆ, ਮੈਂ ਵੀ ਛੋਟਾ ਹੀ ਆ ਯਾਰ। ਹੈਲੋ।
ਹਾਂ ਵਗਾਰੇ।
ਕੰਮ ਕਿਹਾ ਸੀ ਇੱਕ ਤੈਨੂੰ।
ਅਸੀਂ ਤਾਂ ਨਾ ਕਿੱਥੋਂ ਕੁੜੀਆਂ ਸੈੱਟ ਕਰਾ ਦਈਏ।
ਲੈ ਸਹੀ ਆ ਭਰਾਵਾ, ਸਾਨੂੰ ਵੀ ਨਾ ਉਸਤਾਦ ਮੈਂ ਗਾਂਹ ਤੋਂ ਫੋਨ ਕਰ ਦਿਓ। ਚੰਗਾ, ਬਾਏ।
ਸਹੀ ਆ ਭਰਾਵਾ।
ਓ ਜਾ ਬਾਬਾ, ਤੂੰ ਕਾਹਦਾ ਮੇਰਾ ਯਾਰ ਆ ਯਾਰ? ਲੋਕੀ ਤਾਂ ਗੁਰੂਆ ਆਪਣੇ ਯਾਰਾਂ ਦੀ ਖਾਤਰ ਆਪਣੀ ਜਾਨ ਦੇ ਦਿੰਦੇ ਆ, ਤੇ ਤੂੰ ਆਪਣੇ ਯਾਰ ਦੀ ਇੱਕ ਜਾਨ ਵੀ ਨਹੀਂ ਬਣਾ ਸਕਦਾ।
ਉਹ ਦਿਮਾਗ ਨਾ ਖਰਾਬ ਕਰ, ਨਹੀਂ ਗੱਲ ਕਰਨੀ ਤੇ ਬਲੌਕ ਕਰ ਦੇ।
ਓਏ, ਬਲੌਕ ਬਲਾਕ ਵਾਲੀ ਗੱਲ ਨਾ ਕਰ, ਤੁਸੀਂ ਤਾਂ ਮਰੇ ਪਏ, ਤੁਸੀਂ ਤਾਂ ਕੋਈ ਨਹੀਂ ਸਹੇਲੀ ਸੈੱਟ ਕਰਾਉਣੀ, ਸਾਡੀ ਭਾਬੀ ਨੇ ਤਾਂ ਕਰਾਉਣੀ ਆ। ਫੋਨ ਫੜਾ ਇੱਧਰ। ਹੈਲੋ ਭਾਬੀ, ਜੇ ਤੂੰ ਮੇਰੀ ਸਹੇਲੀ ਬਣਾ ਦੂੰਗੀ ਨਾ, ਤੈਨੂੰ ਮੈਂ ਇਹਦੀਆਂ ਸਾਰੀਆਂ ਗੱਲਾਂ ਦੱਸੂੰਗਾ।
ਮੈਂ ਪੁੱਛਦਾ ਇੱਕ ਮਿੰਟ ਜੀ। ਉਸਤਾਦ, ਤੇਰੇ ਗੂਗਲ ਪੇ 'ਚ ਪੈਸੇ ਹੈਗੇ?
ਪੈਸੇ ਤਾਂ ਗੁਰੂਆ ਹੈਗੇ ਆ, ਪਰ ਕੋਈ ਖਰਚਣ ਵਾਲੀ ਨਹੀਂ ਹੈਗੀ। ਤੈਨੂੰ ਕਦੋਂ ਦਾ ਕਹਿਣ ਡਿਆ, ਕਰਾ ਦੇ ਯਾਰ ਕੋਈ ਸਹੇਲੀ ਸੈੱਟ।
ਤੈਨੂੰ ਕਹਿਣ ਦਾ ਘਾਟਾ ਹੀ ਆ।
ਭਾਬੀ ਜੀ, ਮੇਰੀ ਕਿਹੜਾ ਕੋਈ ਡਿਮਾਂਡ ਆ, ਬਸ ਕੁੜੀ ਹੋਵੇ, ਧੜਕਣ ਚੱਲਦੀ ਹੋਵੇ, ਸਾਹ ਚੱਲਦੇ ਹੋਣ ਤੇ ਮੂੰਹੋਂ ਬੋਲਦੀ ਹੋਵੇ, ਬਸ ਇੰਨੀ ਕੁ ਡਿਮਾਂਡ ਆ। ਕਰੋ ਕੋਈ ਹੱਲ।
ਠੀਕ ਆ, ਕੱਲ ਮਿਲਦੇ ਆ।
ਇਹ ਕੌਣ ਆ ਬਾਬਾ?
ਬਾਬਾ, ਮੇਰੇ ਨਾਲ ਪੜ੍ਹਦੀ, ਮੇਰੀ ਕਲਾਸਮੇਟ ਆ।
ਗੁਰੂਆ, ਐ ਨਹੀਂ ਕਲਾਸਮੇਟ ਬਣ ਜਾਂਗੇ, ਇੰਨਾ ਕਰਾ ਦੇ ਤਾਂ ਬਾਬਾ। ਬਾਬਾ, ਤੂੰ ਨਹੀਂ ਬਣਾਉਣੀ ਮੇਰੀ ਸਹੇਲੀ?
ਹਾਂ, ਨਹੀਂ ਬਣਾਉਣੀ।
ਤੂੰ ਸੱਚੀ ਨਹੀਂ ਬਣਾਉਣੀ?
ਦਿਮਾਗ ਨਾ ਖਾ ਯਾਰ, ਨਹੀਂ ਬਣਾਉਣੀ। ਆਈਡੀ ਦੇ ਦੇਣਾ ਉਸਤਾਦ, ਬਾਕੀ ਉਹਦੇ ਤੇ ਡਿਪੈਂਡ ਆ, ਤੇਰੇ ਨਾਲ ਗੱਲ ਕਰੇ ਜਾਂ ਨਾ ਕਰੇ।